ਦੋਸਤੋ, ਜਦੋਂ ਵੀ ਤੁਸੀਂ ਕੋਈ ਜਾਣਕਾਰੀ ਦਿੰਦੇ ਆ, ਉਹਦੀਆਂ ਵੀਡੀਓ ਪਾਉਣੇ ਆ, ਲੋਕਾਂ ਨੂੰ ਵੀਡੀਓ ਲੱਗਦੀਆਂ ਚੰਗੀਆਂ ਤੇ ਉਹ ਤੁਹਾਨੂੰ ਕਰਦੇ ਆ ਫੋਲੋ। ਪਰ ਜੇਕਰ ਉਹ ਤੁਹਾਡਾ ਕੰਟੈਂਟ ਫੋਲੋ ਕਰਨ ਤੇ ਮਤਲਬ ਜਿਵੇਂ ਤੁਸੀਂ ਵੀਡੀਓ ਪਾਉਣੇ ਆ ਉਸ ਤਰੀਕੇ ਨਾਲ ਲੋਕਾਂ ਨੂੰ ਸਮਝਾਉਣ, ਉਹ ਤੁਹਾਨੂੰ ਬਹੁਤ ਵਧੀਆ ਲੱਗਦਾ ਵੀ ਲੋਕ ਸਾਨੂੰ ਫੋਲੋ ਕਰ ਰਹੇ ਆ, ਵੀ ਕੁਝ ਸਿੱਖ ਰਹੇ ਆ, ਵੀ ਆਪਣੇ 'ਚ ਕੋਈ ਹੈਗੀ ਕਲਾ ਤਾਂ ਤਾਂ ਕੁਝ ਸਿੱਖ ਰਹੇ ਆ ਨਾ। ਤੇ ਆਜੋ ਮੈਂ ਤੁਹਾਨੂੰ ਨਾ ਇੱਕ I D ਦਿਖਾਉਣਾ। ਉਹ ਬੱਚੇ ਦੀ ਉਮਰ ਕੁਛ ਵੀ ਨਹੀਂ, ਬਹੁਤ ਘੱਟ ਆ ਤੇ ਉਹ ਸੇਮ ਟੂ ਸੇਮ ਜਿਵੇਂ ਮੈਂ ਕੰਟੈਂਟ ਦੱਸ ਰਿਹਾ, ਸੇਮ ਟੂ ਸੇਮ ਮਤਲਬ ਜਾਣਕਾਰੀ ਦੇ ਰਿਹਾ। ਇਹ ਹੈਗਾ ਸੌ ਪਰਸੈਂਟ ਓਰੀਜਨਲ ਕੰਟੈਂਟ ਉਹਦਾ ਖੁਦ ਦਾ, ਬਸ ਉਹਨੇ ਆਈਡੀ ਆਪਣਾ ਕਾਪੀ ਕੀਤਾ, ਕੰਟੈਂਟ ਕਾਪੀ ਕੀਤਾ, ਪਰ ਕੰਟੈਂਟ ਆਪਦੇ ਥਰੂ ਪਾਇਆ। ਤੁਸੀਂ ਇਸ ਤਰੀਕੇ ਨਾਲ ਕਿਸੇ ਦਾ ਕੰਟੈਂਟ ਦਾ ਆਈਡੀਆ ਕਾਪੀ ਕਰਕੇ ਪਾ ਸਕਦੇ ਹੋ। ਜੋ ਦਿਖਾਉਣੇ ਆ ਮੈਂ ਤੁਹਾਨੂੰ ਦਿਖਾਉਂਦਾ ਜੀ, ਇੱਕ ਮਿੰਟ। ਆ ਮੈਂ ਤੁਹਾਨੂੰ ਆਈਡੀ ਦਿਖਾਉਣਾ ਜੀ ਬੰਟੀ ਢਿੱਲੋਂ ਦੇ ਨਾਮ ਤੇ। ਬੱਚੇ ਦੀ ਉਮਰ ਹੈਗੀ ਆ ਬਿਲਕੁਲ ਘੱਟ, ਪਰ ਇਹਦੇ ਵਿੱਚ ਟੈਲੈਂਟ ਹੈਗਾ। ਦੇਖੋ ਜੀ, ਕੁਛ ਨਾ ਕੁਛ ਤਾਂ ਕਰ ਰਿਹਾ, ਓਰੀਜਨਲ ਵਧੀਆ ਕਰ ਰਿਹਾ ਜੀ ਵੈਸੇ।
ਅਕਾਲ ਸਾਰਿਆਂ ਨੂੰ। ਜੇਕਰ ਤੁਸੀਂ ਫੇਸਬੁੱਕ ਤੇ ਕੰਮ ਕਰਦੇ ਹੋ ਤਾਂ ਆਹ ਵਾਲੀ ਗਲਤੀ ਨਾ ਕਰੋ। ਜੇਕਰ ਤੁਸੀਂ ਜਿਹੜੀ ਤੁਸੀਂ ਪੋਸਟ ਪਾ ਰਹੇ ਹੋ, ਵਾਰ-ਵਾਰ ਇੱਕੋ ਹੀ ਪੋਸਟ ਪਾਉਣੇ ਹੋ, ਤਾਂ ਤੁਹਾਡੀ ਪ੍ਰੋਫਾਈਲ ਤੇ ਇਸ਼ੂ ਆ ਸਕਦਾ ਹੈ। Flag behaviour.
ਚਲੋ ਕੋਸ਼ਿਸ਼ ਕਰ ਰਿਹਾ ਮਤਲਬ ਵਧੀਆ ਤਰੀਕੇ ਨਾਲ ਜਾਣਕਾਰੀ ਦੇਣ ਦੀ, ਜਿੰਨਾ ਹੋ ਸਕੇ ਉਨਾ ਦੱਸ ਰਿਹਾ। ਸੇਮ ਜਿਵੇਂ ਮੈਂ ਦੱਸ ਰਿਹਾ ਕੰਟੈਂਟ ਮੇਰਾ, ਮਤਲਬ ਆਪਣਾ ਆਈਡੀਅਲ ਆਪਣਾ ਆਈਡੀਆ ਕਾਪੀ ਕਰਕੇ ਪਾ ਰਿਹਾ। ਤੁਸੀਂ ਵੀ ਇਸ ਤਰੀਕੇ ਨਾਲ ਪਾ ਸਕਦੇ ਹੋ। ਇੱਕ ਹੋਰ ਦਿਖਾਉਣਾ ਮੈਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇਕਰ ਤੁਸੀਂ ਫੇਸਬੁੱਕ ਤੇ ਸਫਲ ਹੋਣਾ ਹੈ ਤਾਂ ਤਿੰਨ ਕੰਮ ਕਰ ਲਓ। ਪਹਿਲਾਂ ਤੁਸੀਂ ਜਿਹੜਾ ਕੰਟੈਂਟ ਬਣਾ ਰਹੇ ਹੋ, ਮੰਨ ਲਓ ਵੀਡੀਓ ਬਣਾ ਰਹੇ ਹੋ, ਉਸ ਦੇ ਵਿੱਚ ਗੈਪ ਨਹੀਂ ਪਾਉਣਾ। ਮੰਨ ਲਓ ਅੱਜ ਪਾਤੀ, ਕੱਲ੍ਹ ਨੂੰ ਨਾ ਪਾਈ। ਦੂਜਾ,
ਸੇਮ ਟੂ ਸੇਮ ਜਿਵੇਂ ਮੈਂ ਜਾਣਕਾਰੀ ਦਿੰਦਾ, ਤੁਸੀਂ ਮੇਰੀਆਂ ਵੀਡੀਓ ਫਰੋਲ ਸਕਦੇ ਹੋ, ਸੇਮ ਟੂ ਸੇਮ ਉਹ ਕੰਟੈਂਟ ਦੱਸ ਰਿਹਾ। ਬਹੁਤ ਵਧੀਆ ਜੀ, ਵਧੀਆ।
ਤੁਸੀਂ ਜਿਹੜੀ ਫੇਸਬੁੱਕ ਗਾਈਡਲਾਈਨ ਹੁੰਦੀ ਆ।
ਹੋਰ ਵੀ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੇਸਬੁੱਕ ਤੁਹਾਡਾ ਦੋ ਵਾਰੀ ਇਮਤਿਹਾਨ ਲਵੇਗੀ।
ਸੇਮ
ਪਹਿਲੀ ਵਾਰ ਤੁਹਾਨੂੰ ਤਿੰਨ ਮਹੀਨੇ ਵਾਸਤੇ ਬਿਨਾਂ ਵੀ ਕਿਸੇ ਵੀਡੀਓ ਦੇ ਵਿੱਚ ਗੈਪ ਪਾਏ ਤੁਸੀਂ ਹਰ ਰੋਜ਼ ਤੁਹਾਨੂੰ ਕੰਟੈਂਟ ਪਾਉਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਤੁਸੀਂ ਆਪਣੀ ਫੇਸਬੁੱਕ ਤੇ ਚੰਗੇ ਵਿਊ ਲੈਣੇ ਆ ਤੇ ਫਾਲੋਅਰ ਵਧਾਉਣੇ ਆ ਤਾਂ ਤੁਹਾਡਾ ਬੈਕਗ੍ਰਾਉਂਡ ਬਹੁਤ ਵਧੀਆ।
ਤੋ ਵੀਡੀਓ ਤੁਸੀਂ ਦੇਖ ਲਈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੱਚਾ ਆਪਦੇ ਵੱਲੋਂ ਪੂਰਾ ਐਫਰਟ ਲਾ ਰਿਹਾ। ਜੇਕਰ ਤਿੰਨ ਚਾਰ ਮਹੀਨੇ ਇਸੇ ਤਰ੍ਹਾਂ ਕੰਮ ਕਰੀ ਗਿਆ ਤਾਂ ਵਧੀਆ ਮਤਲਬ ਇੰਪਰੂਵਮੈਂਟ ਤੁਹਾਨੂੰ ਦੇਖਣ ਨੂੰ ਮਿਲੂਗੀ। ਅਤੇ ਇਸ ਤਰ੍ਹਾਂ ਲਗਾਤਾਰ ਆਪਦਾ ਕੰਮ ਕਰਦੇ ਰਿਹਾ ਕਰੋ। ਇੱਥੇ ਜੇ ਮੈਂ ਕਰ ਕਹਾਂ, ਜੇ ਮੈਂ ਤੁਹਾਨੂੰ ਕਹਾਂ ਵੀ ਮੈਂ ਤਾਂ ਸਪੋਰਟ ਨਹੀਂ ਕਰਦਾ, ਮਤਲਬ ਇਹ ਜਾਣਕਾਰੀ ਦੇ ਰਿਹਾ ਕਿਤੇ ਅੱਗੇ ਨਾ ਨਿਕਲ ਜੇ, ਇੱਥੇ ਹੀ ਆਪਾਂ ਮਾਰ ਖਾ ਜਾਂਦੇ ਹਾਂ। ਕਿਉਂਕਿ ਇਹ ਮਤਲਬ ਦੁਕਾਨਦਾਰੀ ਦਾ ਕੰਮ ਨਹੀਂ, ਦੁਕਾਨਦਾਰੀ 'ਚ ਵੀ ਅੱਜ ਕੱਲ੍ਹ ਸ਼ਹਿਰਾਂ 'ਚ ਦੁਕਾਨਾਂ ਨਾਲ ਨਾਲ ਆ, ਜਿਵੇਂ ਪਿੰਡ 'ਚ ਵੀ ਇੱਕ ਸਾਹਮਣੇ ਦੁਕਾਨ ਆ, ਮੈਂ ਦੁਕਾਨ ਦਾ ਕੰਮ ਕਰਦਾ, ਕਿਸੇ ਨੇ ਕੰਮ ਸਾਹਮਣੇ ਕਰ ਲਿਆ, ਚਲੋ ਥੋੜ੍ਹਾ ਮੋਟਾ ਫਰਕ ਪਊਗਾ। ਇਹ ਹੈਗਾ ਫੇਸਬੁੱਕ, ਇਹਦੇ 'ਚ ਇਹੋ ਜਿਹਾ ਕੋਈ ਚੱਕਰ ਨਹੀਂ, ਇਹ 'ਚ ਅੰਨਾ ਖੂਹ ਆ, ਤੁਸੀਂ ਅਲੱਗ ਕਮਾਉਣੇ ਆ, ਮੈਂ ਅਲੱਗ ਕਮਾਉਣੇ ਆ। ਜੇ ਕੋਈ ਅੱਗੇ ਨਿਕਲ ਜੂ ਫਿਰ ਕੀ ਫਰਕ ਪੈਂਦਾ ਇਹਦੇ ਨਾਲ? ਤੁਹਾਡੇ ਕੰਮ 'ਤੇ ਤਾਂ ਕੋਈ ਫਰਕ ਨਹੀਂ ਪੈਂਦਾ ਨਾ। ਬਾਕੀ ਤੁਸੀਂ ਜਾਣਕਾਰੀ ਦਿਆ ਕਰੋ ਜੈਨੂਅਨ, ਵੀ ਚਾਰ ਲੋਕ ਜਿਹੜੇ ਤੁਹਾਡੇ ਨਾਲ ਜੁੜਨ ਅਤੇ ਉਹ ਚਾਰ ਲੋਕਾਂ ਨੂੰ ਹੋਰ ਦੱਸਣ ਅਤੇ ਉਹਨਾਂ ਨੂੰ ਸਹੀ ਜਾਣਕਾਰੀ ਮਿਲੇ। ਜੇਕਰ ਤੁਸੀਂ ਜਾਣਕਾਰੀ ਦਿਓਗੇ ਗਲਤ ਤਾਂ ਚਾਰ ਲੋਕਾਂ ਨੂੰ ਗਲਤ ਜਾਣਕਾਰੀ ਮਿਲੂਗੀ, ਹੌਲੀ ਹੌਲੀ ਉਹ ਤੁਹਾਨੂੰ ਕਰ ਦੇਣਗੇ ਅਨਫੋਲੋ। ਇਸ ਲਈ ਜਾਣਕਾਰੀ ਵੀ ਦੇਣੀ ਹੈ ਜੈਨੂਅਨ ਦਿਆ ਕਰੋ। ਹੁਣ ਜਿਵੇਂ ਬੱਚਾ ਜਾਣਕਾਰੀ ਦੇ ਰਿਹਾ, ਉਹ ਐਗਜੈਕਟ ਜਿਵੇਂ ਮੈਂ ਜਾਣਕਾਰੀ ਦੇ ਰਿਹਾ ਉਹੀ ਦੇ ਰਿਹਾ ਅਤੇ ਚਾਰ ਲੋਕਾਂ ਨੂੰ ਚੰਗਾ ਲੱਗ ਰਿਹਾ, ਉਹਦੇ ਨਾਲ ਜੁੜਨਗੇ। ਇਹਦੇ ਨਾਲ ਮੇਰਾ ਚਲੋ ਫਾਇਦਾ ਹੀ ਹੋਊਗਾ, ਚਾਰ ਫੋਲੋਅਰ ਹੋਰ ਜੁੜਨਗੇ, ਆਪਣੇ ਬਾਰੇ ਦੱਸੂਗਾ ਉਹ। ਤੋ ਇਹਨੂੰ ਫੋਲੋ ਬੱਚੇ ਨੂੰ ਜ਼ਰੂਰ ਕਰਿਓ, ਸਪੋਰਟ ਕਰਿਓ ਜੀ।